ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Baba Nanak ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਨਾਨਕ ਸ਼ਾਹ ਫਕੀਰ ਤੇ ਪੰਜਾਬ ਸਰਕਾਰ ਨੇ ਬੈਨ ਲਾ ਦਿੱਤਾ ਹੈ। ਫਿਲਮ ਜੋ ਕਿ ਸਤਰਾਂ ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਸੀ, ਹੁਣ ਦੋ ਮਹੀਨਿਆਂ ਲਈ ਪੰਜਾਬ 'ਚ ਬੈਨ ਕਰ ਦਿੱਤੀ ਗਈ ਹੈ। ਇਸ ਮੁੱਦੇ ਤੇ ਹੋਰ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਫਿਲਮ ਦੇ producer ਹਰਿੰਦਰ ਸਿੰਘ ਸਿੱਕਾ। ਸਿੱਕਾ ਜੀ, ਪੰਜਾਬ ਸਰਕਾਰ ਨੇ ਫਿਲਮ ਤੇ ਬੈਨ ਲਾ ਦਿੱਤਾ ਹੈ, ਦੋ ਮਹੀਨਿਆਂ ਲਈ ਫਿਲਮ ਬੈਨ ਹੋ ਗਈ ਹੈ ਪੰਜਾਬ 'ਚ। ਹੁਣ ਤੁਹਾਡਾ ਅਗਲਾ ਕਦਮ ਕੀ ਹੋਵੇਗਾ?
ਇਸ ਫਿਲਮ ਨੂੰ ਮੈਂ ਕਿਸੇ ਪ੍ਰੋਫਿਟ ਦੇ ਮੱਦੇ ਨਜ਼ਰ ਰੱਖ ਕੇ ਨਹੀਂ ਬਣਾਇਆ ਤੇ ਇਹ ਕੋਈ ਨਫਾ ਨੁਕਸਾਨ ਦੀ ਹੱਟੀ ਨਹੀਂ ਸੀ ਮੇਰੇ ਲਈ। ਸੋ ਇਹ ਨਾਲ ਮੈਨੂੰ ਪਰਸਨਲੀ ਫਰਕ ਨਹੀਂ ਪੈਂਦਾ ਕਿ ਇਹ ਫਿਲਮ ਕਿੰਨੇ ਲੋਕ ਦੇਖਣਗੇ। ਇਸ ਗੱਲ ਦਾ ਜ਼ਰੂਰ ਦੁੱਖ ਹੈ ਕਿ ਜਿਸ ਮਕਸਦ ਤੋਂ, ਜਿਸ ਨਾਂ ਨੂੰ ਸਪਰੈਡ ਕਰਨ ਲਈ, ਜਿਸ ਮੈਸੇਜ ਨੂੰ ਸਪਰੈਡ ਕਰਨ ਲਈ, ਜਿਸ ਗੁਰੂ ਸਾਹਿਬ ਦੇ ਸਨੇਹ ਨੂੰ ਸਪਰੈਡ ਕਰਨ ਲਈ ਇਹ ਫਿਲਮ ਬਣਾਈ ਗਈ ਸੀ, ਉਹਦੇ ਵਿੱਚ ਰੁਕਾਵਟ ਪਾਈ ਗਈ ਹੈ। ਹੁਣ ਕਿਉਂ ਪਾਈ ਗਈ ਹੈ, ਕਿਸ ਵਜ੍ਹਾ ਨਾਲ, ਕਿਸ ਮਜਬੂਰੀ ਨਾਲ, ਉਸ ਸਿਆਸਤ ਜਾਂ ਪੋਲਿਟਿਕਸ ਜਾਂ ਮਜਬੂਰੀ ਵਿੱਚ ਜਾਂ ਉਹਨਾਂ ਦੀ ਤਕਲੀਫ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ। ਹੋ ਸਕਦਾ ਹੈ ਸਰਕਾਰ ਨੂੰ ਐਕਚੁਅਲ ਜੈਨੂਇਨ ਟਰਬਲ ਹੋਏ ਤੇ ਜੋ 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 ਹੁਕਮ ਹੋਏਗਾ ਗੁਰੂ ਸਾਹਿਬ ਦਾ, ਹੋਣਾ ਤੇ ਉਸ ਤਰ੍ਹਾਂ ਹੀ ਹੈ। ਇਹਦੇ ਵਿੱਚ ਵੀ ਕੋਈ ਭਲਾ ਹੀ ਹੈ, ਲੇਕਿਨ ਜੋ ਗੁਰੂ ਸਾਹਿਬ ਦੀ ਫਿਲਮ ਹੈ ਉਹ ਬਿਨਾਂ ਦੇਖੇ ਕਿਸੇ ਨੇ ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾਂ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਅਫਵਾਹਾਂ ਫੈਲਾਈਆਂ, ਉਹ ਠੀਕ ਨਹੀਂ ਲੱਗਿਆ ਮੈਨੂੰ। ਉਹਦੇ ਨਾਲ ਦੁੱਖ ਇਸ ਕਰਕੇ ਲੱਗਿਆ ਹੈ ਕਿ ਸਿੱਖ ਕੌਮ ਆਪਣੇ ਆਪ 'ਚ ਬੜੀ ਮਜ਼ਬੂਤ ਕੌਮ ਹੈ ਔਰ ਸਾਨੂੰ ਢਾਣ ਵਾਲੇ ਕੋਈ ਵਿਦੇਸ਼ੀ ਨਹੀਂ ਨੇ, ਅਸੀਂ ਖੁਦ ਹੀ ਬਥੇਰੇ ਹਾਂ। ਅਸੀਂ ਖੁਦ ਹੀ ਆਪਣੇ ਪੈਰਾਂ ਤੇ ਕੁਲਹਾੜੀਆਂ ਮਾਰ ਕੇ ਤੇ ਆਪਣੇ ਪੈਰ ਕੱਟ ਲੈਂਦੇ ਹਾਂ ਜਾਂ ਪਗੜਾਂ ਪਗੜੀਆਂ ਉਛਾਲ ਲੈਂਦੇ ਹਾਂ। ਇਸ ਚੀਜ਼ ਦਾ ਦੁੱਖ ਹੈ ਕਿ ਅਸੀਂ ਬਿਨਾਂ ਦੇਖੇ, ਬਿਨਾਂ ਇਸ ਫਿਲਮ ਨੂੰ ਸਮਝੇ, ਬਿਨਾਂ ਇਸ ਫਿਲਮ ਨੂੰ ਜਾਣੇ, ਬਿਨਾਂ ਇਹਦੀ ਕੋਈ ਜਾਂਚ ਬਾਰੀਕੀ ਦੇਖਦੇ ਹੋਏ ਸਿਰਫ ਕੁਝ ਫਰਿੰਜ ਐਲੀਮੈਂਟਸ ਦੇ ਕਹੇ ਆਖੇ ਜ਼ੋਰ ਜ਼ਬਰਦਸਤੀ ਦੇ ਉੱਤੇ ਅਸੀਂ ਇਹ ਕਦਮ ਉਠਾ ਰਹੇ ਹਾਂ। ਇਹ ਬੜੇ ਅਫਸੋਸ ਦੀ ਗੱਲ ਹੈ।
ਅਕਾਲ ਤਖਤ ਨੂੰ ਤੁਸੀਂ ਆਲਰੇਡੀ ਫਿਲਮ ਵਿਖਾ ਚੁੱਕੇ ਸੀ ਤੇ ਉਹਨਾਂ ਨੇ ਪਰਮਿਸ਼ਨ ਵੀ ਦੇ ਦਿੱਤੀ ਸੀ, ਫਿਰ ਹੁਣ ਕੀ ਆਪੱਤੀ ਹੋਈ ਹੈ ਉਹਨਾਂ ਨੂੰ?
ਮੈਂ ਇਸੇ ਕਰਕੇ ਕਿਹਾ ਮੈਂ ਇਸ ਸਿਆਸਤ ਵਿੱਚ ਬਿਲਕੁਲ ਨਹੀਂ ਜਾਣਾ ਚਾਹੁੰਦਾ। ਕੀ ਮਜਬੂਰੀ ਹੈ, ਕਿਆ ਪੋਲਿਟਿਕਸ ਕਿਸ ਦੇ ਨਾਲ ਖੇਡੀ ਗਈ, ਕਿਆ ਫਰਿੰਜ ਐਲੀਮੈਂਟਸ ਨੇ ਖੇਡਿਆ, ਮੈਂ ਇਸ ਬਾਰੇ ਚ ਬਿਲਕੁਲ ਨਹੀਂ ਦਖਲ ਦੇਣਾ ਚਾਹੁੰਦਾ ਕਿਉਂਕਿ ਮੇਰਾ ਇਹ ਸਬਜੈਕਟ ਨਹੀਂ ਹੈ। ਮੈਨੂੰ ਮੈਨੂੰ ਨਾ ਤੇ ਮੁਨਾਫੇ ਦੀ ਕੋਈ ਚਿੰਤਾ ਸੀਗੀ, ਮੈਂ ਤੇ ਘਰ-ਬਾਰ ਵੇਚ ਕੇ ਇਹ ਫਿਲਮ ਬਣਾਈ ਹੈ, ਬੱਚਿਆਂ ਦੀ ਸੇਵਿੰਗਸ ਵੇਚ ਕੇ ਬਣਾਈ ਹੈ। ਅਗਰ ਅਗਰ ਲੋਕਾਂ ਨੂੰ ਇਹਦੇ ਵਿੱਚ ਖੁਸ਼ੀ ਮਿਲੀ ਹੈ ਔਰ ਇਹਦੇ 'ਚ ਰੱਬ ਦੀ ਖੁਸ਼ੀ ਹੈ ਕਿ ਮਿਹਰ ਹੈ ਕਿ ਇਹ ਪੰਜਾਬ 'ਚ ਦੋ ਮਹੀਨੇ ਨਹੀਂ ਚੱਲੇ, ਤੇ ਜੋ ਮਾਲਕ ਦੀ ਰਜ਼ਾ। ਲੇਕਿਨ ਜਿਸ ਜਿਸ ਨੇ ਫਿਲਮ ਦੇਖੀ ਹੈ ਉਹ ਭਾਵੇਂ ਕੱਟੜਵਾਦੀ ਕਿਉਂ ਨਾ ਹੋਏ, ਉਹਦੇ ਅੱਖਾਂ 'ਚੋਂ ਅਥਰੂ ਗਿਰੇ ਨੇ ਤੇ ਹੋ ਸਕਦਾ ਹੈ ਪੰਜਾਬ 'ਚ ਦੋ ਮਹੀਨੇ ਬਾਅਦ ਚੱਲੇਗੀ, ਜਦੋਂ ਜਦੋਂ ਸਾਰੇ ਦੇਖ ਲੈਣਗੇ ਔਰ ਸਮਝ ਲੈਣਗੇ, ਔਰ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਕਿ ਆਪਣੇ ਜੋ ਆਪਣੇ ਆਪ ਨੂੰ ਬੜੇ ਵੱਡੇ ਸਿੱਖ ਕਹਿੰਦੇ ਨੇ ਔਰ ਬਿਨਾਂ ਰਿਚੁਅਲਸ ਦੇ ਕੰਮ ਨਹੀਂ ਕਰ ਸਕਦੇ, ਉਹਨਾਂ ਰਿਚੁਅਲਸ ਨੂੰ ਜਿਹਨੂੰ ਕਿ ਗੁਰੂ ਸਾਹਿਬ ਨੇ ਮਨਾ ਕੀਤਾ ਸੀ, ਹੋ ਸਕਦਾ ਉਹ ਇਸ ਗੱਲ ਨੂੰ ਥੋੜ੍ਹੀ ਦੇਰ ਬਾਅਦ ਸਮਝ ਜਾਣ, ਔਰ ਅਗਰ ਉਹ ਨਹੀਂ ਸਮਝਣਗੇ ਔਰ ਪੰਜਾਬ 'ਚ ਨਹੀਂ ਚੱਲਣ ਦੇਣਗੇ ਤੇ ਉਹ ਉਹਨਾਂ ਦੀ ਮਰਜ਼ੀ ਹੈ। ਐਸਾ ਹੋ ਸਕਦਾ ਹੈ ਉਸ ਫਿਲਮ ਦੇ ਇਸ ਕਰਮ ਵਿੱਚ ਹੋਏ, ਹੋ ਸਕਦਾ ਉਹਨਾਂ ਦੀ ਜਿੱਤ ਵਿੱਚ ਹੀ ਕੋਈ ਉਹਨਾਂ ਨੂੰ ਖੁਸ਼ੀ ਮਿਲਦੀ ਹੋਏ ਤੇ, ਲੇਕਿਨ ਇਹ ਨਹੀਂ ਹੋ ਸਕਦਾ ਕਿ ਛੋਟਾ ਜਿਹਾ ਫਰਿੰਜ ਐਲੀਮੈਂਟ ਪੂਰੇ ਵਿਦੇਸ਼ ਦੇਸ਼ ਵਿੱਚ ਕੋਈ ਪ੍ਰੇਅਰ, ਕੋਈ ਪੂਜਾ ਅਰਦਾਸ ਕਿਸ ਤਰ੍ਹਾਂ ਕਰੇਗਾ, ਉਹ ਡਿਸਾਈਡ ਕਰੇ।
ਜੀ, ਉਹਨਾਂ ਨੇ ਤੁਹਾਨੂੰ ਦੱਸਿਆ ਹੈ, ਪੰਜਾਬ ਸਰਕਾਰ ਵੱਲੋਂ ਕੋਈ ਤੁਹਾਨੂੰ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਕੀ ਇਤਰਾਜ਼ ਹੈ ਫਿਲਮ ਤੋਂ ਜਾਂ ਕੋਈ ਚੇਂਜਸ ਕਰਨ ਲਈ ਕਹੇ ਗਏ ਤੁਹਾਨੂੰ?
ਮੈਂ ਪਿਛਲੇ ਚਾਰ ਮਹੀਨੇ ਤੋਂ ਅੱਜ ਤੱਕ ਤੇ ਕਦੀ ਕੋਈ ਉਹਨਾਂ ਕੋਲੋਂ ਚਿੱਠੀ ਨਹੀਂ ਮਿਲੀ ਕਿ ਜਿਹਦੇ 'ਚ ਕੋਈ ਇਤਰਾਜ਼ ਵਾਲੀ ਗੱਲ ਹੋਈ ਹੋਵੇ, ਔਰ ਨਾ ਹੀ ਉਹਨਾਂ ਨੇ ਕਦੀ ਕੋਈ ਮੈਨੂੰ ਕਮਿਊਨੀਕੇਸ਼ਨ ਦਿੱਤੀ ਕਿ ਜੀ ਤੁਸੀਂ ਇਹ ਚੇਂਜ ਕਰ ਦਿਓ। ਜੋ ਜੋ ਮੂੰਹ ਜ਼ਬਾਨੀ ਚੇਂਜ ਕਰਨ ਨੂੰ ਕਿਹਾ ਗਿਆ ਸੀਗਾ, ਆਵਾਜ਼ ਹਿਊਮਨ ਦੀ ਜਗ੍ਹਾ, ਆਦਮੀ ਦੀ ਜਗ੍ਹਾ ਕੰਪਿਊਟਰ ਤੋਂ ਪਾਉਣ ਨੂੰ ਕਿਹਾ ਗਿਆ ਸੀ, ਉਹ ਸਭ ਕਰ ਦਿੱਤਾ ਗਿਆ ਸੀ। ਹੁਣ ਕਿਉਂ ਬਦਲਾਵ ਆਏ ਨੇ, ਕਿਉਂ you know direction change ਹੋਈਆਂ, ਇਹ ਜਦ ਤੱਕ ਇਨਸਾਨ ਹੈ, ਇਨਸਾਨ ਕਦੀ ਵੀ ਕੰਪਲੀਟ ਨਹੀਂ ਹੁੰਦਾ। ਅਗਰ ਉਹ ਕੰਪਲੀਟ ਹੋ ਜਾਏ ਤਾਂ ਰੱਬ ਕਹਿਲਾਉਂਦਾ ਹੈ। ਤੇ ਅਸੀਂ ਸਾਰੇ ਸਾਰੇ ਕੁਛ ਨਾ ਕੁਛ ਕਿਧਰੇ ਨਾ ਕਿਧਰੇ ਕਮੀਆਂ ਪੇਸ਼ੀਆਂ ਰੱਖਦੇ ਹਾਂ ਆਪਣੇ ਅੰਦਰ, ਤਾਂ ਹੀ ਇਨਸਾਨ ਹੈਗੇ ਹਾਂ। ਤੇ ਜੋ ਉਹਨਾਂ ਦੀ ਮਰਜ਼ੀ ਹੋਈ, ਜਿਸ ਤਰ੍ਹਾਂ ਦਾ ਉਹਨਾਂ ਨੂੰ ਸਮਝ ਆਇਆ, ਉਹਨਾਂ ਨੇ ਉਸ ਤਰ੍ਹਾਂ ਕੀਤਾ। ਤੇ ਇਹਦੇ 'ਚ ਨਾ ਤੇ ਬੁਰਾ ਮਨਾਉਣ ਵਾਲੀ ਕੋਈ ਗੱਲ ਹੈ, ਨਾ ਹੀ ਫਿਕਰ ਕਰਨ ਦੀ ਲੋੜ ਹੈ, because ਜਿਸ ਰਸਤੇ ਤੇ ਗੁਰੂ ਸਾਹਿਬ ਨੇ ਚਲਾਇਆ, ਉਹਨਾਂ ਨੇ ਕਿਹਾ ਸੀਗਾ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਇੱਕ ਬੜਾ ਰਿਚ ਪਾਥ ਹੈ, ਅਨਕਾਰਪੇਟਡ ਹੈ, ਕੰਡੇ ਵੀ ਹੈ ਨੇ, ਮਿੱਟੀ ਘੱਟਾ ਵੀ ਹੈ, ਚੱਟਾਨਾਂ ਵੀ ਹੈ ਨੇ, ਪਾਣੀ ਵੀ ਹੈ, ਜੰਗਲੀ ਜਾਨਵਰ ਵੀ ਨੇ। ਇਸ ਰਸਤੇ ਚੋਂ ਅਗਰ ਨਿਕਲਣਾ ਹੈ ਤਾਂ ਮੇਰਾ ਫੈਸਲਾ ਸੀ ਤੇ ਮੈਨੂੰ ਪ੍ਰੀ ਕਾਰਪੇਟਡ ਰੋਡ ਨਹੀਂ ਮਿਲੇਗੀ, ਇਹ ਵੀ ਮੈਨੂੰ ਪਤਾ ਸੀ। ਤੇ ਅਗਰ ਉਹ ਮੈਨੂੰ ਸਭ ਪਤਾ ਸੀਗਾ ਤੇ ਰੱਬ ਦੀ ਮਿਹਰ ਨਾਲ ਮੈਂ ਚਲੇ ਜਾ ਰਿਹਾ।
ਜੀ, ਪੰਜਾਬ 'ਚ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹ ਵੀ ਕਹਿ ਰਹੀਆਂ ਨੇ ਕਿ ਉਹ ਕੱਲ੍ਹ ਸ਼ੁੱਕਰਵਾਰ ਬੰਦ ਵੀ ਕਰਨਗੀਆਂ ਪੰਜਾਬ 'ਚ, ਉਹਦੇ ਬਾਰੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਹੈ ਕਿ ਜੋ ਉਹ ਠੀਕ ਸਮਝਦੇ ਨੇ ਉਹਨਾਂ ਨੂੰ ਉਹ ਕਰਨਾ ਚਾਹੀਦਾ ਹੈ। ਅਗਰ ਉਹਨਾਂ ਦੇ ਪੰਜਾਬ ਬੰਦ ਕਰਨ ਨਾਲ ਗੁਰੂ ਸਾਹਿਬ ਦਾ ਸੁਨੇਹਾ ਰੋਕਿਆ ਜਾਣਾ ਚਾਹੀਦਾ ਹੈ, ਅਗਰ ਉਹਨਾਂ ਦੀ ਇਹ ਸਮਝ ਪੈਂਦੀ ਹੈ ਤੇ ਫਿਰ ਉਹ ਠੀਕ ਹੋਣੀ ਹੈ। ਮੈਂ ਉਹਦੇ ਬਾਰੇ 'ਚ ਕੋਈ ਬਿਆਨਬਾਜ਼ੀ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਉਹ ਜੋ ਠੀਕ ਲੱਗ ਰਿਹਾ ਹੈ, ਜਿਸ ਤਰ੍ਹਾਂ ਦਾ ਮੈਨੂੰ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਦੀ ਬਾਣੀ, ਗੁਰੂ ਸਾਹਿਬ ਦਾ ਸੁਨੇਹਾ ਘਰ ਘਰ ਪਹੁੰਚਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਸਿੱਖੀ ਧਰਮ ਲਈ ਨਹੀਂ, ਇਨਸਾਨੀਅਤ ਲਈ ਤਿਆਰ ਕੀਤੀ ਸੀ। Sikhism as a way of life. ਐਸੀ ਕਰਕੇ ਗੁਰੂ ਨਾਨਕ ਸਾਹਿਬ ਨੂੰ ਸਿੰਧੀ ਵੀ ਪੂਜਦੇ ਨੇ, ਮੁਲਤਾਨੀ ਵੀ ਪੂਜਦੇ ਨੇ, ਹਿੰਦੂ, ਪੰਜਾਬੀ, ਮੁਸਲਿਮ, ਕ੍ਰਿਸਚੀਅਨ ਸਾਰੇ ਪੂਜਦੇ ਹੈ। ਤੇ ਉਹ ਸਾਡੀ ਇੰਟੈਲੈਕਚੁਅਲ property ਨਹੀਂ ਨੇ, ਉਹ ਕਿਸੇ ਇੱਕ ਧਰਮ ਦੀ property ਨਹੀਂ ਨੇ। ਕਿਸੇ ਇੱਕ ਧਰਮ ਦੇ ਇੱਕ ਛੋਟੇ ਜਿਹੇ ਗਰੁੱਪ ਨੂੰ ਇਸ ਚੀਜ਼ ਦਾ ਇਤਰਾਜ਼ ਹੋਵੇ ਔਰ ਕਹੇ ਕਿ ਪੂਰਾ ਦਾ ਪੂਰਾ ਵਰਲਡ ਗੁਰੂ ਸਾਹਿਬ ਨੂੰ ਸਿਰਫ ਐਸੀ ਤਰੀਕੇ ਨਾਲ ਪੂਜੇ, ਉਹ ਠੀਕ ਨਹੀਂ ਹੈ, ਉਹ ਨਾ ਹੀ ਉਹ ਪੋਸੀਬਲ ਹੈ। ਲੇਕਿਨ ਪੰਜਾਬ ਵਿੱਚ ਕਿਉਂਕਿ ਇਹਨਾਂ ਨੂੰ ਆਪਣੀ ਵਜੂਦ ਦਿਖਾਣਾ ਅੱਛਾ ਹੈ, ਤੇ ਉਹਨਾਂ ਨੂੰ ਜੋ ਠੀਕ ਲੱਗ ਰਿਹਾ ਉਹ ਕਰਨਾ ਚਾਹੀਦਾ ਉਹਨਾਂ ਨੂੰ। ਮੈਨੂੰ ਇਸ ਬਾਰੇ ਕੋਈ ਕੁਝ ਨਹੀਂ ਕਹਿਣਾ।
ਜੀ, ਪੰਜਾਬ ਦੇ ਡਿਪਟੀ ਸੀਐਮ ਸੁਖਬੀਰ ਬਾਦਲ ਤੇ ਉਹਨਾਂ ਦੇ ਪਰਿਵਾਰ ਨੇ ਵੀ ਤੁਹਾਡੀ ਫਿਲਮ ਵੇਖੀ ਸੀ, ਉਹਨਾਂ ਦਾ ਕੀ ਕਹਿਣਾ ਸੀ ਫਿਲਮ ਵੇਖਣ ਤੋਂ ਬਾਅਦ?
ਨਹੀਂ ਜੀ, ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹਦੇ ਬਾਰੇ ਅਫਵਾਹਾਂ ਜ਼ਿਆਦਾ ਉੱਡ ਰਹੀਆਂ ਨੇ ਤੇ ਇਹ ਖਾਮਖਾਹ ਵਿੱਚ ਕਿਸੇ ਨੂੰ ਉਲਝਣ ਵਿੱਚ ਫਸਾਉਣ ਵਾਲੀ ਗੱਲ ਹੈ। ਔਰ ਅਫਵਾਹਾਂ ਜਿਹੜੀਆਂ ਨੇ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਦੋਸ਼ੀ ਕਹਿਲਾਉਂਦਾ ਹੈ ਉਹ ਇੱਕ ਪੋਲੀਟੀਕਲ ਲੀਡਰ ਕਹਿਲਾਉਂਦਾ ਹੈ, ਭਾਵੇਂ ਉਹ ਕਿਤਨਾ ਹੀ ਦਮ ਸੱਟ ਕੇ ਆਪਣੇ ਆਪਣੇ ਦੇਸ਼ ਨੂੰ, ਸ਼ਹਿਰ ਨੂੰ, ਆਪਣੀ ਸਿਟੀ ਨੂੰ, ਆਪਣੀ ਸਟੇਟ ਨੂੰ ਉੱਚਾ ਵਧਾਉਣ ਦੀ ਕੋਸ਼ਿਸ਼ ਕਰੇ। ਸੋ ਮੈਨੂੰ ਕੋਈ ਜ਼ਿਆਦਾ ਮੇਰਾ ਉਹਨਾਂ ਨਾਲ ਕੋਈ ਬਾਦਲ ਪਰਿਵਾਰ ਨਾਲ ਮੇਰਾ ਕੋਈ ਪਰਸਨਲ ਤਾਲੁਕਾਤ ਨਹੀਂ ਨੇ, ਮੈਨੂੰ ਕੋਈ ਜਾਣਦੇ ਨਹੀਂ ਨੇ, ਮੈਂ ਉਹਨਾਂ ਬਾਰੇ ਕੋਈ ਕਮੈਂਟ ਦੇਣਾ ਨਹੀਂ ਚਾਹਾਂਗਾ।
ਨਹੀਂ, ਪਰ ਉਹਨਾਂ ਨੇ ਫਿਲਮ ਵੇਖ ਕੇ ਤੁਹਾਨੂੰ ਕੋਈ ਕਮੈਂਟ ਦਿੱਤਾ ਹੋਵੇ ਜਾਂ ਕੁਝ ਕਿਹਾ ਹੋਵੇ ਫਿਲਮ ਬਾਰੇ?
ਮੈਂ ਜੀ ਜਦੋਂ ਫਿਲਮ ਦੇਖਣਗੇ ਤੇ ਮੈਂ ਉਹਨਾਂ ਕੋਲੋਂ ਕਮੈਂਟ ਜ਼ਰੂਰ ਲਾਂਗਾ।
ਜੀ, ਤੇ ਹੁਣ ਤੁਹਾਡਾ ਕੀ ਪਲਾਨ ਹੈ? ਤੁਸੀਂ ਹੋਰ ਕਿਹੜੀ ਕੰਟਰੀ 'ਚ ਇਸ ਫਿਲਮ ਨੂੰ ਰਿਲੀਜ਼ ਕਰੋਗੇ? Because ਕੱਲ੍ਹ ਪੰਜਾਬ 'ਚ ਰਿਲੀਜ਼ ਨਹੀਂ ਹੋ ਰਹੀ, ਹੋਰ ਕਿੱਥੇ ਕਿੱਥੇ ਰਿਲੀਜ਼ ਹੋ ਰਹੀ ਹੈ?
ਪੂਰੇ ਵਰਲਡ 'ਚ ਹੋ ਰਹੀ ਹੈ ਜੀ।
ਠੀਕ ਹੈ ਜੀ। ਤੇ ਐਜ਼ ਅ producer ਸਿੱਕਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਤੁਹਾਨੂੰ ਕਿੰਨਾ ਲਾਸ ਹੋਇਆ ਪਰਸਨਲ? ਤੁਹਾਡਾ ਇਮੋਸ਼ਨਲ ਲਾਸ ਤਾਂ ਹੈ ਹੀ ਹੈ ਜਿਹੜਾ ਜਿਵੇਂ ਤੁਸੀਂ ਦੱਸਿਆ, ਬਟ ਮੋਨਿਟਰੀ ਲਾਸ ਬਾਰੇ?
ਇਹ ਫਿਲਮ ਦੇ ਵਿੱਚ ਇਹ ਫਿਲਮ ਦੇ ਵਿੱਚ ਜਿੰਨੀ ਧਨ ਦੌਲਤ ਹੈ ਉਹ ਗੁਰੂ ਨਾਨਕ ਸਾਹਿਬ ਦੇ ਖਜ਼ਾਨੇ ਚੋਂ ਆਈ ਹੈ, ਔਰ ਇਸ ਕਰਕੇ ਮੇਰਾ ਪਰਸਨਲ ਲਾਸ ਕੁਝ ਵੀ ਨਹੀਂ ਹੈ, ਔਰ ਕੁਦਰਤ ਨੇ ਹੀ ਬਖਸ਼ਿਆ ਹੈ ਕਿ ਮੈਨੂੰ ਪਰਸਨਲ ਇਮੋਸ਼ਨਲ ਲਾਸ ਵੀ ਨਹੀਂ ਹੈ। ਇੰਨਾ ਜ਼ਰੂਰ ਹਲਕਾ ਜਿਹਾ ਦੁੱਖ ਲੱਗਦਾ ਹੈ ਕਿ ਬਿਨਾਂ ਦੇਖੇ ਸਾਡੀ ਕੌਮ ਇੱਕ ਪਾਸੇ ਟੁਰ ਪੈਂਦੀ ਹੈ ਕੁਝ ਲੋਕਾਂ ਦੇ ਆਖੇ ਲੱਗ ਕੇ, ਤੇ ਸਾਨੂੰ ਢਾਣ ਵਾਲੇ ਕੋਈ ਹੋਰ ਦੁਨੀਆ ਤੋਂ ਬਾਹਰੋਂ ਨਹੀਂ ਆਉਂਦੇ, ਅਸੀਂ ਤੇ ਆਪਣੇ ਆਪ ਨੂੰ ਇੱਕ ਦੂਸਰੇ ਦੀ ਪਗੜੀਆਂ ਉਛਾਲ ਕੇ ਢਾਹ ਲੈਂਦੇ ਹਾਂ। ਇਸ ਚੀਜ਼ ਦਾ ਥੋੜਾ ਜਿਹਾ ਬੁਰਾ ਲੱਗਦਾ ਹੈ, ਲੇਕਿਨ ਇਹਦੇ ਵਿੱਚ ਕੁਝ ਰਜ਼ਾ ਹੋਣੀ ਮਾਲਕ ਦੀ।
ਜੀ ਸਿੱਕਾ ਜੀ, ਸਾਡੇ ਨਾਲ ਗੱਲ ਕਰਨ ਲਈ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਇਹ ਸਨ ਸਾਡੇ ਨਾਲ ਫਿਲਮ ਦੇ producer ਹਰਿੰਦਰ ਸਿੰਘ ਸਿੱਕਾ, ਜਿਨ੍ਹਾਂ ਲਈ ਉਹਨਾਂ ਦੀ ਫਿਲਮ ਨਾਨਕ ਸ਼ਾਹ ਫਕੀਰ ਇੱਕ ਚਮਤਕਾਰ ਸੀ, ਪਰ ਹੁਣ ਇਹ ਚਮਤਕਾਰ ਪੰਜਾਬ ਦੇ ਲੋਕੀ ਫਿਲਹਾਲ ਨਹੀਂ ਵੇਖ ਸਕਣਗੇ।
Thank you.
ਤਾਇਰਾ ਬਸੀਨ, ABP Sanjha, ਚੰਡੀਗੜ੍ਹ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.